ਲਗਭਗ ਹਰ ਬਿਮਾਰੀ ਦੇ ਵਿੱਚ ਆਪਾਂ ਹੋਮੋਪੈਥੀ ਜਿਹੜੀ ਹੈ ਉਹ ਆਪਾਂ ਦਿੰਨੇ ਆ, ਚਾਹੇ ਉਹ ਕੋਈ ਪੇਟ ਦੀ ਬਿਮਾਰੀ ਹੋਵੇ, ਚਾਹੇ ਉਹ ਕੋਈ ਮੈਂਟਲ ਸਫੇਅਰ ਤੇ ਬਿਮਾਰੀ ਹੋਵੇ, ਚਾਹੇ ਉਹ ਕੋਈ ਫਿਜ਼ੀਕਲ ਸਫੇਅਰ ਤੇ ਬਿਮਾਰੀ ਹੋਵੇ।
ਵੀ ਗੁਰਦੇ ਦੀਆਂ ਪੱਥਰੀਆਂ, ਪਿੱਤੇ ਦੀ ਪੱਥਰੀ, ਬਵਾਸੀਰ ਜਾਂ ਹੋਰ ਗੱਠਾਂ ਬਣ ਜਾਣੀਆਂ, ਐਲੋਪੈਥੀ ਜਿਹਦਾ ਆਪਰੇਸ਼ਨ ਕਰਦੇ ਨੇ, ਕੀ ਹੋਮਿਓਪੈਥੀ ਦਵਾਈ ਇਹ ਠੀਕ ਕਰ ਦਿੰਦੀ ਇਹਨਾਂ ਨੂੰ, ਬਿਨਾਂ ਆਪਰੇਸ਼ਨ ਤੋਂ ਸੜ ਸਕਦਾ?
ਜਿਹੜੀ ਹੋਮੋਪੈਥੀ ਇਲਾਜ ਪ੍ਰਣਾਲੀ ਹੈ, ਇਹ ਹੋਮੋਪੈਥੀ ਦੇ ਜਨਮਦਾਤਾ ਡਾਕਟਰ ਸੈਮੂਅਲ ਹੈਨੀਮੈਨ ਨੂੰ ਅਸੀਂ ਮੰਨਦੇ ਹਾਂ ਤੇ ਉਹਨਾਂ ਦਾ ਜਨਮ ਦਸ ਅਪ੍ਰੈਲ ਸਤਾਰਾਂ ਸੌ ਪਚਵੰਜਾ ਨੂੰ ਹੋਇਆ।
ਰੁਝੇਵਿਆਂ ਭਰੀ ਜ਼ਿੰਦਗੀ ਆ ਲੋਕਾਂ ਦੀ, ਟਾਈਮ ਨਹੀਂ ਹੈਗਾ ਲੋਕਾਂ ਕੋਲੇ। ਇੱਕ ਬਿਮਾਰੀ ਕਾਮਨ ਆ ਬਹੁਤ, ਡਿਪਰੈਸ਼ਨ ਦੀ। ਡਿਪਰੈਸ਼ਨ ਦੇ ਕੀ ਕਾਰਨ ਹੁੰਦੇ ਹਨ ਅਤੇ ਹੋਮਿਓਪੈਥੀ ਕੀ ਡਿਪਰੈਸ਼ਨ ਨੂੰ ਜੜ੍ਹ ਤੋਂ ਖਤਮ ਕਰ ਸਕਦੀ ਹੈ? ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਰੋਤਿਓ ਅਤੇ ਦਰਸ਼ਕੋ, ਮੇਰੇ ਵੱਲੋਂ ਜਾਣੀ ਤੁਹਾਡੇ ਆਪਣੇ ਜਗਤਾਰ ਸਿੰਘ ਸਿੱਧੂ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸਿਹਤ ਵਡਮੁੱਲਾ ਧਨ ਹੈ, ਸਿਹਤ ਦੀ ਕੋਈ ਕੀਮਤ ਨਹੀਂ ਹੁੰਦੀ। ਤੰਦਰੁਸਤ ਹੀ ਵਿਅਕਤੀ ਰਹੇ, ਅਸੀਂ ਇਹ ਕਾਮਨਾ ਕਰਦੇ ਹਾਂ। ਸੋ ਆਪਣੇ ਚੈਨਲ 'ਤੇ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰਾਂ ਕੋਲ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਸਾਹਮਣੇ ਉਹ ਵੀਡੀਓ ਪੇਸ਼ ਕਰਾਂ ਤਾਂ ਕਿ ਤੁਹਾਨੂੰ ਫਾਇਦਾ ਹੋ ਸਕੇ। ਇਸੇ ਕੜੀ ਵਜੋਂ ਅੱਜ ਮੈਂ ਪਹੁੰਚਿਆ ਸਿਹਤ ਵਿਭਾਗ ਅਮਰਗੜ੍ਹ ਵਿੱਚ ਕੰਮ ਕਰ ਰਹੇ ਮੈਡੀਕਲ ਅਫਸਰ, ਹੋਮਿਓਪੈਥੀ ਮੈਡੀਕਲ ਅਫਸਰ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਕੋਲ, ਅਤੇ ਆਪਾਂ ਉਹਨਾਂ ਤੋਂ ਜਾਣਾਂਗੇ ਕਿ ਜੋ ਹੋਮਿਓਪੈਥਿਕ ਪ੍ਰਣਾਲੀ ਹੈ, ਇਹਦਾ ਮਰੀਜ਼ਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ ਅਤੇ ਉਹ ਰੋਜ਼ਾਨਾ ਕਿੰਨੇ ਮਰੀਜ਼ ਦੇਖਦੇ ਨੇ। ਸੋ ਡਾਕਟਰ ਸਾਹਿਬ, ਪਹਿਲਾਂ ਤੁਹਾਡਾ ਆਪਣੇ ਚੈਨਲ 'ਤੇ ਸਵਾਗਤ ਹੈ ਜੀ।
ਜਗਤਾਰ ਸਿੰਘ ਜੀ, ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਹੋਮੋਪੈਥੀ ਬਾਰੇ ਜਾਗਰੂਕਤਾ ਫੈਲਾਉਣ, ਹੋਮੋਪੈਥੀ ਇਲਾਜ ਪ੍ਰਣਾਲੀ ਬਾਰੇ ਲੋਕਾਂ ਨੂੰ ਦੱਸਣ ਦਾ ਇੱਕ ਮੈਨੂੰ ਮੌਕਾ ਦਿੱਤਾ ਹੈ।
ਡਾਕਟਰ ਸਾਹਿਬ, ਮੇਰਾ ਪਹਿਲਾ ਸਵਾਲ ਇਹੀ ਹੈ ਕਿ ਹੋਮਿਓਪੈਥੀ ਜੋ ਪ੍ਰਣਾਲੀ ਹੈ, ਇਹਦੀ ਸ਼ੁਰੂਆਤ ਕਦੋਂ ਹੋਈ ਅਤੇ ਇਹ ਆਪਣੇ ਦੇਸ਼ ਇੰਡੀਆ ਵਿੱਚ, ਭਾਰਤ ਵਿੱਚ ਕਦੋਂ ਪ੍ਰਚਲਿਤ ਹੋਈ? ਇਹਦੇ ਇਤਿਹਾਸ ਬਾਰੇ ਦੱਸੋ ਜੀ।
ਜਿਹੜੀ ਹੋਮੋਪੈਥੀ ਇਲਾਜ ਪ੍ਰਣਾਲੀ ਹੈ, ਇਹ ਹੋਮੋਪੈਥੀ ਦੇ ਜਨਮਦਾਤਾ ਡਾਕਟਰ ਸੈਮੂਅਲ ਹੈਨੀਮੈਨ ਨੂੰ ਅਸੀਂ ਮੰਨਦੇ ਹਾਂ ਅਤੇ ਉਹਨਾਂ ਦਾ ਜਨਮ ਦਸ ਅਪ੍ਰੈਲ ਸਤਾਰਾਂ ਸੌ ਪਚਵੰਜਾ ਨੂੰ ਹੋਇਆ ਅਤੇ ਦਸ ਅਪ੍ਰੈਲ ਨੂੰ ਪੂਰੇ ਵਿਸ਼ਵ ਦੇ ਵਿੱਚ ਐਜ਼ ਏ ਵਿਸ਼ਵ homeopathy day, world homeopathy day ਦੇ ਤੌਰ 'ਤੇ ਮਨਾਇਆ ਜਾਂਦਾ ਵਾ।
ਜੀ
ਅਤੇ ਉੱਨੀ ਸੌ ਪਚਵੰਜਾ ਦੇ ਵਿੱਚ ਹੋਮੋਪੈਥਿਕ ਜਿਹੜੀ ਇਲਾਜ ਪ੍ਰਣਾਲੀ ਹੈ, ਇਹ ਇਹਦਾ ਹੋਂਦ ਵਿੱਚ ਆਈ ਹੈ।
ਜੀ
ਜਿਹੜੇ ਡਾਕਟਰ ਸੈਮੂਅਲ ਹੈਨੀਮੈਨ ਸੀਗੇ, ਉਹ ਬਹੁਮੁਖੀ ਪ੍ਰਤਿਭਾ ਦੇ ਮਾਲਕ ਸੀਗੇ ਅਤੇ ਉਹਨਾਂ ਨੇ ਬਹੁਤ ਸਾਰਾ ਜਿਹੜਾ ਬਹੁਤ ਸਾਰੀਆਂ ਭਾਸ਼ਾਵਾਂ ਦੇ ਗਿਆਨਕਾਰ ਸੀਗੇ।
ਜੀ ਜਾਣੀ ਤੁਹਾਡਾ ਮਤਲਬ ਕਹਿਣ ਦਾ ਇਹ ਹੈ ਵੀ ਉਹ ਜਨਮਦਾਤਾ ਡਾਕਟਰ ਸੈਮੂਅਲ ਸੀਗੇ, ਹੈਨੀਮੈਨ ਜਰਮਨੀ ਤੋਂ ਸੀਗੇ ਉਹਨਾਂ ਉਹ ਅਤੇ ਜੀ
ਹੈਨੀਮੈਨ ਹੈਨੀਮੈਨ ਹਾਂਜੀ ਹਾਂਜੀ, ਉਹ ਜਰਮਨੀ ਤੋਂ ਸੀਗੇ। ਉਹ ਵੀ ਇੱਕ ਡਾਕਟਰ ਸੀਗੇ, ਜਿਹੜੇ ਕਿ ਇੱਕ ਐਲੋਪੈਥਿਕ ਡਾਕਟਰ ਸੀਗੇ ਅਤੇ ਉਹਨਾਂ ਨੇ ਬਹੁਤ ਸਾਰਾ ਮੈਡੀਕਲ ਲਿਟਰੇਚਰ ਪੜ੍ਹਿਆ, ਲਿਖਿਆ ਅਤੇ ਉਹਦਾ ਅਧਿਐਨ ਕੀਤਾ ਅਤੇ ਮੈਡੀਕਲ ਲਿਟਰੇਚਰ ਨੂੰ ਉਹਨਾਂ ਨੇ ਬਹੁਤ ਸਾਰੇ ਭਾਸ਼ਾਵਾਂ ਦੇ ਗਿਆਨਕਾਰ ਹੋਣ ਦੇ ਨਾਤੇ ਉਹਨਾਂ ਨੇ ਮੈਡੀਕਲ ਲਿਟਰੇਚਰ ਨੂੰ ਜਿਹੜਾ ਵਾ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਉਹਦਾ ਅਨੁਵਾਦ ਵੀ ਕੀਤਾ।
ਜੀ ਹੂੰ ਜੀ ਜੀ
ਇੱਕ ਦਿਨ ਉਹ ਮੈਡੀਕਲ ਅਠਾਰ੍ਹਵੀਂ ਸਦੀ ਦੇ ਲਾ ਅਠਾਰ੍ਹਵੀਂ ਸਦੀ ਦੇ ਆਖਰੀ ਦਹਾਕੇ ਦੇ ਵਿੱਚ ਉਹ ਇੱਕ ਵਾਰ ਜਿਹੜਾ ਮੈਡੀਕਲ ਲਿਟਰੇਚਰ ਆ ਉਹਦਾ ਅਨੁਵਾਦ ਕਰ ਰਹੇ ਸੀ, ਤਾਂ ਉਹਨਾਂ ਦੀ ਇੱਕ ਇੱਕ ਧਿਆਨ ਵਿੱਚ ਆਇਆ ਕਿ ਜਿਹੜਾ ਸਿਨਕੋਨਾ ਬਾਰਕ ਹੈ, ਉਹ ਜਿਹੜਾ ਹੈਗਾ ਕਿ ਮਲੇਰੀਆ ਫੀਵਰ ਨੂੰ ਕਿਉਰ ਕਰਦਾ ਵਾ।
ਹਾਂਜੀ ਜੀ
ਤਾਂ ਉਹਨਾਂ ਨੇ ਉਹ ਮੈਡੀਸਨ ਆਪਣੇ 'ਤੇ ਲੈ ਕੇ ਦੇਖੀ, ਤਾਂ ਉਹਨਾਂ ਦੇ ਵਿੱਚ ਉਹਦੇ ਸਿੰਪਟਮਸ ਆ ਗਏ ਅਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਇੱਕ ਹੋਮੋਪੈਥੀ ਪ੍ਰਣਾਲੀ ਦੀ ਖੋਜ ਕੀਤੀ।
ਹੂੰ ਜੀ ਜੀ ਸੋ ਉਹਨਾਂ ਨੇ ਸ਼ੁਰੂਆਤ ਕੀਤੀ, ਬਹੁਤ ਮਿਹਨਤ ਕੀਤੀ, ਕਈ ਸਾਲਾਂ 'ਚ ਬਾਅਦ ਉਹਨਾਂ ਨੇ ਇਹ ਜੋ ਦਵਾਈ ਹੈ ਤਿਆਰ ਕੀਤੀ। ਇਹ ਆਪਣੇ ਦੇਸ਼ ਵਿੱਚ ਕਦੋਂ ਪ੍ਰਚਲਿਤ ਹੋਈ ਜੀ?
ਭਾਰਤ ਵਿੱਚ ਜਿਹੜੀ ਪਹਿਲੀ ਵਾਰ ਹੋਮੋਪੈਥੀ ਪ੍ਰਣਾਲੀ ਨੂੰ ਲਿਆਉਣ ਦਾ ਜਿਹੜਾ ਜਾਂਦਾ ਵਾ ਸਿਹਰਾ ਜਾਂਦਾ ਵਾ, ਉਹ ਪੰਜਾਬ ਰਾਜ ਨੂੰ ਜਾਂਦਾ ਵਾ।
ਸਿਹਰਾ ਜੀ
ਡਾਕਟਰ ਸੈਮੂਅਲ ਹੈਨੀਮੈਨ ਦੇ ਇੱਕ ਸ਼ਾਗਿਰਦ ਸੀਗੇ, ਜਿਹੜੇ ਕਿ ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਪੰਜਾਬ ਦੇ ਮਹਾਰਾਜ ਮਹਾਰਾਜਾ ਰਣਜੀਤ ਸਿੰਘ ਦਾ ਇਲਾਜ ਕਰਨ ਲਈ ਆਏ ਸੀ।
ਜੀ ਹਾਂਜੀ
ਅੱਜ ਪੰਜਾਬ ਰਾਜ ਦੇ ਵਿੱਚ ਅਰਾਊਂਡ ਅਬਾਊਟ ਚਾਰ ਹਜ਼ਾਰ ਰਜਿਸਟਰਡ ਹੋਮੋਪੈਥਿਕ ਡਾਕਟਰ ਨੇ, ਚਾਰ ਹੋਮੋਪੈਥਿਕ ਕਾਲਜ ਨੇ ਅਤੇ ਲਗਭਗ ਇੱਥੇ ਸੱਤ ਹੋਮੋਪੈਥਿਕ ਇਕਾਈਆਂ ਜਿੱਥੇ ਹੋਮੋਪੈਥੀ ਦਵਾਈਆਂ ਬਣਦੀਆਂ ਨੇ।
ਜੀ ਹਾਂਜੀ ਜੀ ਸਰਕਾਰ ਨੇ ਵੀ ਇਹ ਤਹੱਈਆ ਕੀਤਾ ਹੋਇਆ ਕਿ ਇੱਕ ਛੱਤ ਥੱਲੇ ਜੋ ਸਾਰੀਆਂ ਪ੍ਰਣਾਲੀਆਂ ਨੇ ਉਹਦੀ ਦਵਾਈ ਮਿਲਣ, ਚਾਹੇ ਉਹ ਐਲੋਪੈਥੀ ਹੋਵੇ, ਆਯੁਰਵੈਦਿਕ ਹੋਵੇ ਅਤੇ ਹੋਮਿਓਪੈਥੀ ਹੋਵੇ। ਆਪਣੇ ਪੰਜਾਬ ਵਿੱਚ ਕਿੰਨੇ ਕੁ ਹੋਮਿਓਪੈਥੀ ਕਲੀਨਿਕ ਕੰਮ ਕਰ ਰਹੇ ਨੇ?
ਭਾਰਤ ਸਰਕਾਰ ਵੱਲੋਂ ਇੱਕ ਹੀ ਛੱਤ ਹੇਠਾਂ ਲਿਆਉਣ ਦੀ ਖਾਤਰ ਜਿਹੜਾ ਆਯੂਸ਼ ਪ੍ਰੋਗਰਾਮ ਚਲਾਇਆ ਗਿਆ, ਆਯੂਸ਼ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਇਲਾਜ ਪ੍ਰਣਾਲੀਆਂ ਪ੍ਰਚਲਿਤ ਸੀ, ਉਹਨਾਂ ਨੂੰ ਇੱਕ ਛੱਤ ਦੇ ਹੇਠਾਂ ਲੈ ਕੇ ਆਂਦਾ। ਪੰਜਾਬ ਰਾਜ ਦੇ ਵਿੱਚ ਜਿਹੜਾ ਹੋਮੋਪੈਥਿਕ ਵਿਭਾਗ ਹੈ, ਉਹ ਇੱਕ ਅਲੱਗ ਵਿਭਾਗ ਬਣਿਆ ਹੋਇਆ, ਜਿਹੜਾ ਕਿ ਉੱਨੀ ਸੌ ਛਿਹੱਤਰ ਤੋਂ ਲੋਕਾਂ ਦੀ ਸੇਵਾ ਨਿਭਾ ਰਿਹਾ ਵਾ। ਪੰਜਾਬ ਰਾਜ ਦੇ ਵਿੱਚ ਜਿਹੜੀਆਂ ਰਾਊਂਡ ਅਬਾਊਟ ਅਠਾਨਵੇਂ ਐਨ ਆਰ ਐਚ ਐਮ ਦੀਆਂ, ਨੈਸ਼ਨਲ ਰੂਰਲ ਹੈਲਥ ਮਿਸ਼ਨ ਦੀਆਂ ਹੋਮੋਪੈਥਿਕ ਡਿਸਪੈਂਸਰੀਆਂ ਚੱਲ ਰਹੀਆਂ ਨੇ ਅਤੇ ਹੋਮੋਪੈਥਿਕ ਵਿੰਗਸ ਬਣੇ ਹੋਏ ਨੇ, ਹੋਮੋਪੈਥਿਕ ਸਪੈਸ਼ਲਟੀ ਕਲੀਨਿਕ ਬਣੇ ਹੋਏ ਨੇ, ਜਿਨ੍ਹਾਂ ਵਿੱਚ ਲਗਭਗ ਇਹ ਦੋ ਸੌ ਚੌਵੀ ਦੇ ਕਰੀਬ ਆ ਜਿਹੜੇ ਹੋਮੋਪੈਥਿਕ ਅਦਾਰੇ ਨੇ, ਜਿਨ੍ਹਾਂ ਵਿੱਚ ਇੱਕ ਕੁਆਲੀਫਾਈਡ ਡਾਕਟਰ ਆ ਜਿਹੜੇ ਉਹ ਕੰਮ ਕਰਦੇ ਨੇ ਅਤੇ ਲੱਖਾਂ ਹੀ ਮਰੀਜ਼ਾਂ ਦਾ ਇੱਥੇ ਇਲਾਜ ਕੀਤਾ ਜਾਂਦਾ ਵਾ।
ਡਾਕਟਰ ਸਾਹਿਬ, ਤੁਸੀਂ ਓ ਪੀ ਡੀ ਕਰਦੇ ਹੋ ਰੋਜ਼ਾਨਾ, ਐਸਟੀਮੇਟ ਅੰਦਾਜ਼ਾ ਤੁਹਾਡੇ ਕੋਲੇ ਕਿੰਨੇ ਕੁ ਮਰੀਜ਼ ਆ ਜਾਂਦੇ ਨੇ?
ਔਨ the average ਸਾਡੇ ਕੋਲੇ ਜਿਹੜੀ ਹਰ ਰੋਜ਼ ਦੀ ਜਿਹੜੀ ਮਰੀਜ਼ਾਂ ਦੀ ਓ ਪੀ ਡੀ ਹੈ, ਪੈਂਤੀ ਤੋਂ ਚਾਲੀ ਮਰੀਜ਼ ਆ ਜਿਹੜੇ ਅਸੀਂ ਰੋਜ਼ਾਨਾ ਜਿਹੜੇ ਦੇਖਦੇ ਹਾਂ, ਅਤੇ ਇਹਦੇ ਵਿੱਚ ਅਲੱਗ-ਅਲੱਗ ਬਿਮਾਰੀਆਂ ਦੇ ਮਰੀਜ਼ ਆਉਂਦੇ ਨੇ ਅਤੇ ਹਰ ਤਰ੍ਹਾਂ ਦੀ ਜਿਹੜੀ ਬਿਮਾਰੀ ਦਾ ਜਿਹੜਾ ਇਲਾਜ ਹੈ, ਉਹ ਹੋਮੋਪੈਥੀ ਦੇ ਨਾਲ ਸੰਭਵ ਹੈਗਾ ਵਾ।
ਕਿਉਂਕਿ ਤੁਸੀਂ ਡਾਕਟਰ ਸਾਹਿਬ ਸੁਣਿਆ ਵੀ ਤੁਸੀਂ ਧੂਰੀ ਵੀ ਕੰਮ ਕਰਦੇ ਹੋ, ਓ ਪੀ ਡੀ ਦੀ ਗਿਣਤੀ ਇਹ ਧੂਰੀ ਸਣੇ ਹੈ ਕਿ ਇਕੱਲੀ ਇਹ ਅਮਰਗੜ੍ਹ ਦੀ ਹੈ?
ਇਹ ਜਿਹੜੀ ਗਿਣਤੀ ਹੈ, ਇਹ ਇਕੱਲੀ ਅਮਰਗੜ੍ਹ ਦੀ ਹੈ। ਧੂਰੀ ਸਾਡਾ ਜਿਹੜਾ ਹੋਮੋਪੈਥਿਕ ਸਪੈਸ਼ਲਟੀ ਕਲੀਨਿਕ ਬਣਿਆ ਹੋਇਆ ਵਾ ਅਤੇ ਹੋਮ ਸਪੈਸ਼ਲਟੀ ਕਲੀਨਿਕ ਦੇ ਉੱਥੇ ਜਿਹੜੇ ਪੇਸ਼ੈਂਟ ਹੈ, ਮੈਂ ਦੋ ਦਿਨ ਦੀ ਡਿਊਟੀ ਮੇਰੀ ਧੂਰੀ ਵੀ ਲੱਗੀ ਹੈ, ਅਤੇ ਉੱਥੇ ਜਿਹੜੇ ਪੇਸ਼ੈਂਟ ਹੈ ਅਰਾਊਂਡ ਅਬਾਊਟ ਪਚਾਸੀ ਤੋਂ ਲੈ ਕੇ ਅੱਸੀ ਪਚਾਸੀ ਦੇ ਕਰੀਬ ਜਿਹੜੇ ਪੇਸ਼ੈਂਟ ਹੈ ਉੱਥੇ ਧੂਰੀ ਹੁੰਦੇ ਆ।
ਡਾਕਟਰ ਸਾਹਿਬ, ਇਹ ਵੀ ਸੁਣਿਆ ਵੀ ਜਿਹੜੀ ਹੋਮਿਓਪੈਥੀ ਦਵਾਈ ਹੈ, ਚਾਹੇ ਉਹ ਗੋਲੀਆਂ ਨੇ, ਲਿਕੁਇਡ ਨੇ, ਇਹ ਐਲੋਪੈਥੀ ਨਾਲੋਂ ਬਹੁਤ ਸਸਤੀਆਂ ਪੈਂਦੀਆਂ ਨੇ, ਕੀ ਇਹ ਸਹੀ ਹੈ?
ਜਿਹੜੀ ਇਹ ਵਾਲੀ ਮੈਡੀਸਨ ਇੱਕ ਤਾਂ ਲੈਣੀ ਸੌਖੀ ਹੈ ਅਤੇ ਐਲੋਪੈਥੀ ਨਾਲੋਂ ਇਹ ਮੈਡੀਸਨ ਕਾਫੀ ਸਸਤੀ ਪੈਂਦੀ ਹੈ। ਇਹ ਜਿਹੜੀ ਮੈਡੀਸਨ ਹੈ, ਇਸ ਮੈਡੀਸਨ ਜਿਹੜੀ ਹੈ ਇੱਕ ਵਿਗਿਆਨਿਕ ਵਿਧੀ ਹੈ ਜਿਹੜੀ ਕੁਦਰਤੀ ਨਿਯਮ ਸਿਮਲੀਆ ਸਿਮਲੀਆ ਸਿਮਲੀਬਸ 'ਤੇ ਕੰਮ ਕਰਦੀ ਹੈ, ਮਤਲਬ ਜ਼ਹਿਰ ਹੀ ਜ਼ਹਿਰ ਨੂੰ ਮਾਰਦਾ ਹੈ। ਹੋਮੋਪੈਥੀ ਹੈ ਜਿਹੜੀ ਹੋਮੋਪੈਥੀ ਪ੍ਰਣਾਲੀ ਆ, ਉਹ ਸਮੁੱਚੇ ਵਿਅਕਤੀ ਦਾ ਇਲਾਜ ਕਰਦੀ ਹੈ। ਇਸ ਬਿਮਾਰੀ ਦਾ ਜਿਹੜਾ ਇਸ ਇਸ ਦਵਾਈ ਦੇ ਨਾਲ ਜਿਹੜਾ ਬਿਮਾਰੀ ਦਾ ਖਾਤਮਾ ਵਾ, ਉਹ ਦਰਦ ਰਹਿਤ, ਨੁਕਸਾਨ ਰਹਿਤ, ਸਹਿਜ ਢੰਗ ਨਾਲ ਅਤੇ ਸਥਾਈ ਤੌਰ 'ਤੇ ਹੁੰਦਾ ਵਾ।
ਡਾਕਟਰ ਸਾਹਿਬ, ਹੁਣ ਆਪਾਂ ਅੱਗੇ ਗੱਲ ਕਰੀਏ ਬਿਮਾਰੀਆਂ ਬਾਰੇ। ਇਹ ਜੋ ਹੋਮਿਓਪੈਥੀ ਪ੍ਰਣਾਲੀ ਦੀਆਂ ਦਵਾਈਆਂ ਹਨ, ਇਹ ਗਰਭਵਤੀ ਔਰਤ ਵਾਸਤੇ ਕਿੰਨੀਆਂ ਕੁ ਕਾਰਗਰ ਸਿੱਧੀਆਂ ਹੁੰਦੀਆਂ ਹਨ?
ਦੇਖੋ, ਹੋਮੋਪੈਥਿਕ ਜਿਹੜੀ ਮੈਡੀਸਨਸ ਹੈ, ਹੋਮੋਪੈਥਿਕ ਮੈਡੀਸਨ ਜਦੋਂ ਤੋਂ ਇੱਕ ਕੋਈ ਔਰਤ ਗਰਭ ਅਵਸਥਾ ਤੱਕ, ਗਰਭ ਅਵਸਥਾ ਦੇ ਵਿੱਚ ਹੁੰਦੀ ਹੈ, ਗਰਭ ਅਵਸਥਾ ਤੋਂ ਲੈ ਕੇ ਔਰਤ ਦੇ ਜਣੇਪੇ ਤੱਕ ਜਿਹੜੀ ਹੋਮੋਪੈਥਿਕ ਮੈਡੀਸਨ ਹੈ ਉਹ ਅਸਰਦਾਰ ਹੈ। ਗਰਭ ਅਵਸਥਾ ਵਿੱਚ ਹੋਣ ਵਾਲੀਆਂ ਜਿਹੜੀਆਂ ਬਿਮਾਰੀਆਂ ਨੇ, ਜਿਵੇਂ ਕਿ ਉਲਟੀਆਂ ਹੋ ਗਈਆਂ, ਕਬਜ਼ ਜਾਂ ਬਵਾਸੀਰ ਹੋ ਗਈ, ਖੂਨ ਦੀ ਕਮੀ ਹੋ ਗਈ, ਡਰ ਅਤੇ ਚਿੰਤਾਵਾਂ ਹੋ ਗਈਆਂ, ਕਮਰ ਦਰਦ ਹੋ ਗਿਆ, ਬਦਹਜ਼ਮੀ ਹੋ ਗਈ ਜਾਂ ਐਸੀਡਿਟੀ ਹੋ ਗਈ, ਉਹਨਾਂ ਦੇ ਵਿੱਚ ਜਿਹੜੀ ਆ ਹੋਮੋਪੈਥਿਕ ਮੈਡੀਸਨ ਹੈ ਉਹ ਬੜੀ ਕਾਰਗਰ ਸਿੱਧ ਹੁੰਦੀ ਹੈ। ਅਤੇ ਜਣੇਪੇ ਦੇ ਵਿੱਚ, ਜਣੇਪੇ ਤੋਂ ਬਾਅਦ ਜਿਹੜੀਆਂ ਮਾਂ ਨੂੰ ਬਿਮਾਰੀਆਂ ਹੁੰਦੀਆਂ ਨੇ, ਜਿਵੇਂ ਸਤਨਾਂ ਦੇ ਚੂਚਕਾਂ ਦਾ ਦੁਖਣਾ ਜਾਂ ਉਹਨਾਂ ਵਿੱਚ ਦਰਾਰਾਂ ਆ ਜਾਣੀਆਂ, ਸਤਨ ਦਾ ਸੁੱਜਣਾ ਜਾਂ ਦਰਦ ਹੋਣਾ ਜਾਂ ਦੁੱਧ ਦਾ ਜਿਹੜਾ ਬਹਾਵ ਆ ਉਹ ਘੱਟ ਹੋਣਾ, ਉਹਦੇ ਵਿੱਚ ਵੀ ਜਿਹੜੀ ਹੋਮੋਪੈਥਿਕ ਪ੍ਰਣਾਲੀ ਆ ਉਹ ਬੜੀ ਕਾਰਗਰ ਸਿੱਧ ਹੁੰਦੀ ਹੈ। ਕਈ ਵਾਰ ਇਹ ਵੀ ਹੁੰਦਾ ਵੀ ਜਿਵੇਂ ਨੋਰਮਲ ਡਿਲੀਵਰੀ ਵਾਸਤੇ ਵੀ ਜਿਹੜੀ ਹੋਮੋਪੈਥਿਕ ਮੈਡੀਸਨਸ ਆ, ਜੇ ਉਹ ਤੋਂ ਪਹਿਲਾਂ ਖਿਲਾਈ ਜਾਵੇ ਤਾਂ ਬਹੁਤੇ ਚਾਂਸਸ ਹੋ ਜਾਂਦੇ ਆ ਕਿ ਆਪਰੇਸ਼ਨ ਤੋਂ ਵੀ ਬਚਾਅ ਹੋ ਜਾਂਦਾ ਹੈ।
ਜੀ ਡਾਕਟਰ ਸਾਹਿਬ, ਨਵਜੰਮੇ ਬੱਚਿਆਂ ਲਈ, ਕਿਉਂਕਿ ਉਹ ਇੱਕ ਦਿਨ ਦਾ, ਦੋ ਦਿਨ ਦਾ, ਮਹੀਨੇ ਦਾ, ਬਹੁਤ ਛੋਟੇ ਹੁੰਦੇ ਨੇ, ਕੀ ਇਹਨਾਂ ਵਾਸਤੇ ਵੀ ਦਵਾਈ ਇਹ ਵਧੀਆ ਕੰਮ ਕਰਦੀ ਹੈ?
ਹੋਮੋਪੈਥਿਕ ਇਲਾਜ ਪ੍ਰਣਾਲੀ ਹੈ ਜਿਹੜੀ ਉਹ ਸਿੰਪਟਮਸ ਦੇ ਆਧਾਰ 'ਤੇ ਕੰਮ ਕਰਦੀ ਹੈ। ਨਵਜੰਮੇ ਬੱਚੇ ਵਾਸਤੇ ਜਾਂ ਉਸ ਤੋਂ ਬਾਅਦ ਬੱਚਿਆਂ ਨੂੰ ਉਹਨਾਂ ਵਾਸਤੇ ਮੈਡੀਸਨ ਸਿੰਪਟੋਲੋਜੀ ਦੇ ਬੇਸ 'ਤੇ ਜਿਹੜੀ ਮੈਡੀਸਨ ਦਿੱਤੀ ਜਾਵੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਜਿਵੇਂ ਬੱਚਿਆਂ ਨੂੰ ਦੰਦ ਕੱਢਣ ਵੇਲੇ ਹੋਣ ਵਾਲੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਜਾਂ ਦਸਤ ਹੋ ਜਾਵੇ, ਸਰਦੀ ਜ਼ੁਕਾਮ ਹੋ ਜਾਂਦਾ ਵਾ, ਟੌਨਸਲੇਟਸ ਹੋ ਜਾਂਦੇ ਨੇ, ਗਿਲਟੀਆਂ ਹੋ ਜਾਂਦੀਆਂ ਨੇ ਜਾਂ ਰੇਸ਼ੇ ਦੀ ਪ੍ਰੋਬਲਮ ਹੋ ਜਾਂਦੀ ਹੈ, ਉਹਨਾਂ ਦੇ ਵਿੱਚ ਵੀ ਜਿਹੜੀ ਹੋਮੋਪੈਥਿਕ ਇਲਾਜ ਪ੍ਰਣਾਲੀ ਆ ਬੜੀ ਕਾਰਗਰ ਸਿੱਧ ਹੋਈ ਹੈ।
ਡਾਕਟਰ ਸਾਹਿਬ, ਇਹ ਵੀ ਸੁਣਿਆ ਹੈ ਆਮ ਮਰੀਜ਼ਾਂ ਤੋਂ, ਆਮ ਲੋਕਾਂ ਤੋਂ ਵੀ ਗੁਰਦੇ ਦੀਆਂ ਪੱਥਰੀਆਂ, ਪਿੱਤੇ ਦੀ ਪੱਥਰੀ, ਬਵਾਸੀਰ ਜਾਂ ਹੋਰ ਗੱਠਾਂ ਬਣ ਜਾਣੀਆਂ, ਐਲੋਪੈਥੀ ਜਿਹਦਾ ਆਪਰੇਸ਼ਨ ਕਰਦੇ ਨੇ, ਕੀ ਹੋਮਿਓਪੈਥੀ ਦਵਾਈ ਇਹ ਠੀਕ ਕਰ ਦਿੰਦੀ ਇਹਨਾਂ ਨੂੰ, ਬਿਨਾਂ ਆਪਰੇਸ਼ਨ ਤੋਂ ਸੜ ਸਕਦਾ?
ਹੋਮੋਪੈਥਿਕ ਇਲਾਜ ਵਿਧੀ ਹੈ ਜਿਹੜੀ ਖਾਸ ਕਰਕੇ ਜਿਵੇਂ ਆਪਣੇ ਗੁਰਦੇ ਦੀਆਂ ਪੱਥਰੀਆਂ ਹੋ ਗਈਆਂ, ਪੋਲੀਸਿਸਟਿਕ ਓਵਰੀ ਹੋ ਗਈ, ਓਵੇਰੀਅਨ ਸਿਸਟ ਹੋ ਗਏ, ਜਾਂ ਜਿਹੜੇ ਆਪਣੇ ਪਿੱਤੇ ਦੀ ਪੱਥਰੀ ਹੋ ਗਈ, ਜਾਂ ਹੋਰ ਇਸ ਤਰ੍ਹਾਂ ਦੀਆਂ ਬਿਮਾਰੀਆਂ, ਉਹਨਾਂ ਦੇ ਵਿੱਚ ਜਿਹੜੀ ਬੜੀ ਕਾਰਗੁਜ਼ਾਰ ਸਿੱਧ ਹੁੰਦੀ ਹੈ ਅਤੇ ਇਹਨਾਂ ਮੈ ਬਿਮਾਰੀਆਂ ਦੇ ਵਿੱਚ ਪ੍ਰੋਪਰ ਮੈਡੀਸਨ ਲੈਣ ਦੇ ਨਾਲ ਆਪਰੇਸ਼ਨ ਤੋਂ ਬਚਿਆ ਜਾ ਸਕਦਾ ਵਾ। ਮੇਰੇ ਕੋਲ ਧੂਰੀ ਅਤੇ ਅਮਰਗੜ੍ਹ ਕਈ ਪੇਸ਼ੈਂਟ ਨੇ ਜਿਨ੍ਹਾਂ ਨੂੰ ਆਪਰੇਸ਼ਨ ਕਹਿ ਦਿੱਤਾ ਗਿਆ ਸੀਗਾ, ਪਰ ਹੋਮੋਪੈਥਿਕ ਇਲਾਜ ਵਿਧੀ ਦੇ ਨਾਲ ਉਹਨਾਂ ਨੂੰ ਅਸੀਂ ਆਪਰੇਸ਼ਨ ਤੋਂ ਬਚਾ ਲਿਆ ਵਾ।
ਜੀ ਡਾਕਟਰ ਸਾਹਿਬ, ਮੈਂ ਵੀ ਸੁਣਿਆ ਸੀ ਕਈ ਸਾਲ ਪਹਿਲਾਂ ਧੂਰੀ ਕਿਸੇ ਦੇ ਜੀਭ 'ਤੇ ਕਾਫੀ ਵੱਡਾ ਸੱਲ ਟਾਈਪ ਕਾਫੀ ਮਾਸ ਜਿਹਾ ਇਕੱਠਾ ਹੋਇਆ ਸੀਗਾ ਅਤੇ ਉਹਨਾਂ ਨੂੰ ਸਲਾਹ ਮਿਲੀ ਵੀ ਆਪਰੇਸ਼ਨ ਕਰਾਓ, ਪਰ ਉਹ ਹੋਮਿਓਪੈਥੀ ਡਾਕਟਰ ਕੋਲ ਗਏ, ਉਹ ਬਿਲਕੁਲ ਮਹੀਨੇ ਬਾਅਦ ਬਿਲਕੁਲ ਉਹਦੀ ਜੀਭ ਸਾਫ਼ ਹੋ ਗਈ, ਬਿਲਕੁਲ ਉਹਨੂੰ ਆਪਰੇਸ਼ਨ ਦੀ ਲੋੜ ਨਹੀਂ ਪਈ। ਸੋ ਸਰ ਸਰੋਤਿਓ ਅਤੇ ਦਰਸ਼ਕੋ, ਤੁਸੀਂ ਗੱਲਾਂ ਸੁਣ ਰਹੇ ਹੋ ਵੀ ਹੋਮਿਓਪੈਥੀ ਦਾ ਕੋਈ ਸਾਈਡ ਇਫੈਕਟ ਨਹੀਂ ਹੈ ਅਤੇ ਸਸਤੀ ਪੈਂਦੀ ਹੈ। ਲੱਛਣਾਂ ਦੇ ਆਧਾਰ 'ਤੇ ਕੁਦਰਤੀ ਤੌਰ 'ਤੇ ਜਿਹੋ ਜਿਹਾ ਕਹਿੰਦੇ ਨੇ ਸੁਭਾਅ ਹੁੰਦਾ ਮਰੀਜ਼ ਦਾ, ਉਹ ਸੁਭਾਅ ਉਹ ਦੇ ਮੁਤਾਬਕ ਡਾਕਟਰ ਦਵਾਈ ਲਿਖਦਾ। ਅਜੇ ਦਵਾਈ ਕੋਈ ਖਾਣੀ ਵੀ ਔਖੀ ਨਹੀਂ ਹੁੰਦੀ। ਸੋ ਡਾਕਟਰ ਸਾਹਿਬ, ਅੱਗੇ ਮੈਂ ਇਹ ਸਵਾਲ ਕਰਾਂਗਾ ਵੀ ਕਿਹੜੀਆਂ ਕਿਹੜੀਆਂ ਤੋਂ ਖਾਸ ਬਿਮਾਰੀਆਂ ਵਾਸਤੇ, ਚਾਹੇ ਕੋਈ ਮਰੀਜ਼ ਛੋਟਾ ਜਾਂ ਵੱਡਾ ਹੈ, ਉਹਨਾਂ ਵਾਸਤੇ ਇਹ ਕਾਰਗਰ ਸਿੱਧ ਹੁੰਦੀ ਹੈ ਤਾਂ ਕਿ ਲੋਕ ਜੋ ਆਪਰੇਸ਼ਨਾਂ ਤੋਂ ਬਚ ਸਕਣ?
ਹੋਮੋਪੈਥੀ ਜਿਹੜੀ ਹੈ, ਲਗਭਗ ਹਰ ਬਿਮਾਰੀ ਦੇ ਵਿੱਚ ਆਪਾਂ ਹੋਮੋਪੈਥੀ ਜਿਹੜੀ ਹੈ ਉਹ ਆਪਾਂ ਦਿੰਦੇ ਹਾਂ, ਚਾਹੇ ਉਹ ਕੋਈ ਪੇਟ ਦੀ ਬਿਮਾਰੀ ਹੋਵੇ, ਚਾਹੇ ਉਹ ਕੋਈ ਮੈਂਟਲ ਸਫੇਅਰ 'ਤੇ ਬਿਮਾਰੀ ਹੋਵੇ, ਚਾਹੇ ਉਹ ਕੋਈ ਫਿਜ਼ੀਕਲ ਸਫੇਅਰ 'ਤੇ ਬਿਮਾਰੀ ਹੋਵੇ। ਅੱਜ ਜਿਹੜੀ ਹੋਮੋਪੈਥਿਕ ਪ੍ਰਣਾਲੀ ਹੈ ਉਹ ਦੁਨੀਆ ਦੇ ਲਗਭਗ ਅੱਸੀ ਦੇਸ਼ਾਂ ਦੇ ਵਿੱਚ ਜਿਹੜੀ ਵਰਤੀ ਜਾਂਦੀ ਹੈ ਅਤੇ ਅਰਾਊਂਡ ਅਬਾਊਟ ਬਿਆਲੀ ਦੇਸ਼ਾਂ ਦੇ ਵਿੱਚ ਜਿਹੜੀ ਹੋਮੋਪੈਥਿਕ ਪ੍ਰਣਾਲੀ ਹੈ ਉਹਨੂੰ ਮਾਨਤਾ ਪ੍ਰਾਪਤ ਹੈ। ਅਠਾਈ ਦੇਸ਼ਾਂ ਦੇ ਵਿੱਚ ਇਹਨੂੰ ਜਿਹੜਾ ਹੈਗਾ ਐਜ਼ ਏ ਕੰਪਲੀਮੈਂਟਰੀ ਜਾਂ as a alternative system of medicine ਦੇ ਤੌਰ 'ਤੇ ਵਰਤਿਆ ਜਾਂਦਾ ਵਾ। ਹੋਰ ਅਨੇਕਾਂ ਦੇਸ਼ਾਂ ਦੇ ਵਿੱਚ ਜਿਹੜੀ ਹੋਮੋਪੈਥਿਕ ਨਾਲ ਇਲਾਜ ਪ੍ਰਣਾਲੀ ਹੈ ਇਹਦੀ ਵਰਤੋਂ ਹੁੰਦੀ ਹੈ ਅਤੇ ਇਹਦੇ ਵਿੱਚ ਪਿੱਠ ਦਰਦ ਹੋ ਗਿਆ, ਗੋਡਿਆਂ ਦੀਆਂ ਬਿਮਾਰੀਆਂ ਹੋ ਗਈਆਂ, ਕੋਈ ਵੀ ਕਰੋਨਿਕ ਬਿਮਾਰੀ ਜਿਹਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ ਵਾ, ਉਹ ਬਿਮਾਰੀ ਦਾ ਇਲਾਜ ਆ ਜਿਹੜਾ ਹੋਮੋਪੈਥੀ ਦੇ ਵਿੱਚ ਸੰਭਵ ਹੈ। ਪਹਿਲਾਂ ਇਹ ਪ੍ਰਚਲਿਤ ਸੀਗਾ ਕਿ ਹੋਮੋਪੈਥੀ ਜੀ ਬਹੁਤ ਦੇਰ ਨਾਲ ਅਸਰ ਕਰਦੀ ਹੈ, ਬਟ ਅੱਜ ਕੱਲ੍ਹ ਜਿਹੜਾ ਹੈ ਅਕਿਊਟ ਕੰਡੀਸ਼ਨਸ ਨੇ, ਅਕਿਊਟ ਕੰਡੀਸ਼ਨ ਦੇ ਵਿੱਚ ਵੀ ਹੋਮੋਪੈਥੀ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਅਕਿਊਟ ਕੰਡੀਸ਼ਨ ਦੇ ਵਿੱਚ ਵੀ ਬਹੁਤ ਅਸਰਦਾਰ ਜਿਹੜੀ ਆ ਹੋਮੋਪੈਥੀ ਸਾਬਤ ਹੋ ਰਹੀ ਹੈ।
ਹੂੰ ਜੀ
ਅਤੇ ਹੋਮੋਪੈਥੀ ਦਾ ਬਹੁ ਪਹਿਲਾਂ ਮਰੀਜ਼ਾਂ ਜਿਹੜੇ ਕਹਿੰਦੇ ਸੀਗੇ ਵੀ ਇਹ ਜੀ ਸਿੰਪਲ ਗੋਲੀਆਂ ਨੇ ਜਾਂ ਪਲੈਸੀਬੋ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਡੇ ਕੋਲੇ ਜਿਹੜੇ ਮਰੀਜ਼ ਹੈ ਉਹਨਾਂ ਦੀ ਬਹੁਤਾਤ ਕਾਫੀ ਮਰੀਜ਼ ਆ ਸਾਡੇ ਕੋਲੇ ਆਉਂਦੇ ਆ ਅਤੇ ਜਿਹੜੇ ਸਿਰਫ ਅਤੇ ਸਿਰਫ ਹੋਮੋਪੈਥੀ ਨੂੰ ਹੀ ਪ੍ਰੈਫਰ ਕਰਦੇ ਆ।
ਡਾਕਟਰ ਸਾਹਿਬ, ਅੱਜ ਕੱਲ੍ਹ ਰੁਝੇਵਿਆਂ ਭਰੀ ਜ਼ਿੰਦਗੀ ਆ ਲੋਕਾਂ ਦੀ, ਟਾਈਮ ਨਹੀਂ ਹੈਗਾ ਲੋਕਾਂ ਕੋਲੇ। ਇੱਕ ਬਿਮਾਰੀ ਕਾਮਨ ਆ ਬਹੁਤ, ਡਿਪਰੈਸ਼ਨ ਦੀ। ਡਿਪਰੈਸ਼ਨ ਦੇ ਕੀ ਕਾਰਨ ਹੁੰਦੇ ਹਨ ਅਤੇ ਹੋਮਿਓਪੈਥੀ ਕੀ ਡਿਪਰੈਸ਼ਨ ਨੂੰ ਜੜ੍ਹ ਤੋਂ ਖਤਮ ਕਰ ਸਕਦੀ ਹੈ?
ਡਿਪਰੈਸ਼ਨ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਉਹ ਹੈਗਾ ਲੋਕਾਂ ਦੇ ਵਿੱਚ ਕਾਹਲੀਪਨ, ਲੋਕਾਂ ਦੇ ਵਿੱਚ ਸਹਿਣਸ਼ੀਲਤਾ ਜਿਹੜੀ ਉਹ ਖਤਮ ਹੋ ਰਹੀ ਹੈ, ਲੋਕਾਂ ਦੇ ਵਿੱਚ ਜਿਹੜੀ ਹੈ ਕਿਸੇ ਗੱਲ ਨੂੰ ਲੈ ਕੇ ਬਾਰ-ਬਾਰ ਸੋਚਣਾ। ਦੇਖੋ, ਹੋਮੋਪੈਥਿਕ ਜਿਹੜੀ ਇਲਾਜ ਪ੍ਰਣਾਲੀ ਹੈ ਮੈਂਟਲ ਸਫੇਅਰ 'ਤੇ ਬਹੁਤ ਅੱਛਾ ਕੰਮ ਕਰਦੀ ਹੈ। ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੇ ਬਹੁਤ ਤਰ੍ਹਾਂ ਦੇ ਲੋਕ ਜਦੋਂ ਡਿਪਰੈਸ਼ਨ ਦੇ ਵਿੱਚ ਜਾਂਦੇ ਨੇ ਤਾਂ ਉਹ ਡਿਪਰੈਸ਼ਨ ਦੇ ਨਾਲ ਹੋਰ ਬਿਮਾਰੀਆਂ ਵੀ ਸਹੇੜ ਲੈਂਦੇ ਨੇ, ਬਟ ਹੋਮੋਪੈਥਿਕ ਇਲਾਜ ਪ੍ਰਣਾਲੀ ਦੇ ਨਾਲ ਆਪਾਂ ਡਿਪਰੈਸ਼ਨ ਦਾ ਕਾਰਨ ਲੱਭ ਕੇ ਕਾਰਨ ਕੀ ਹੈ ਉਸ ਨੂੰ ਪੇਸ਼ੈਂਟ ਨੂੰ ਮੈਂਟਲੀ ਇੰਨਾ ਕੁ ਜ਼ਿਆਦਾ ਸਟਰੋਂਗ ਕਰ ਦਿੰਦੇ ਹਾਂ ਕਿ ਉਹਨੂੰ ਜਿਹੜੀ ਇਹ ਇਸ ਬਿਮਾਰੀ ਤੋਂ ਉਹ ਬਾਹਰ ਆ ਜਾਂਦਾ ਵਾ।
ਜੀ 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 ਡਾਕਟਰ ਸਾਹਿਬ, ਬਿਮਾਰੀਆਂ ਤਾਂ ਬਹੁਤ ਨੇ ਆਪਾਂ ਜੇ ਗਿਣਨ ਲੱਗੀਏ, ਅਤੇ ਇੱਕ ਹੋਰ ਗੱਲ ਹੈ ਵੀ ਅੱਜ ਕੱਲ੍ਹ ਨਾ ਦੇਖਿਆ ਵੀ ਅਠੱਤੀ ਚਾਲੀ ਸਾਲ ਦੇ ਵਿਅਕਤੀਆਂ ਦੇ ਗੋਡਿਆਂ ਦੀ ਪ੍ਰੋਬਲਮ ਬਹੁਤ ਆ ਰਹੀ ਹੈ। ਹੋਮਿਓਪੈਥੀ ਪ੍ਰਣਾਲੀ ਦਾ ਇਹ ਠੀਕ ਕਰਨ 'ਚ ਯੋਗਦਾਨ ਹੈ ਵੀ ਡੋ ਗੋਡੇ ਠੀਕ ਰਹਿਣ?
ਜੋ ਅਠੱਤੀ ਪੈਂਤੀ ਸਾਲਾਂ ਦੇ ਦੇ ਵਿਅਕਤੀਆਂ ਦੇ ਜਿਹੜੀ ਗੋਡਿਆਂ ਦੀ ਪ੍ਰੋਬਲਮ ਆ ਰਹੀ ਹੈ, ਮੇਨਲੀ ਖਾਣ ਪਾਣ ਦੇ ਵਿੱਚ ਜਿਹੜੀ ਉਹਨਾਂ ਦੇ ਦੋਸ਼ ਹੈ ਜਿਹੜਾ ਖਾਣ ਪੀਣ ਦੇ ਵਿੱਚ, ਉਸ ਕਰਕੇ ਉਹਨਾਂ ਨੂੰ ਦਿੱਕਤ ਆ ਰਹੀ ਹੈ। ਹੋਮੋਪੈਥਿਕ ਇਲਾਜ ਪ੍ਰਣਾਲੀ ਨਾਲ ਅਤੇ ਉਹਨਾਂ ਨੂੰ ਇੱਕ ਚੰਗੀ ਜਿਹੜੀ ਖੁਰਾਕ ਦੇ ਨਾਲ ਉਹਨਾਂ ਦੇ ਜਿਹੜੇ ਗੋਡਿਆਂ ਦੇ ਤਕਲੀਫਾਂ ਨੇ ਉਹਨਾਂ ਨੂੰ ਦੂਰ ਕੀਤਾ ਜਾ ਸਕਦਾ ਹੈ।
ਜੀ।
ਬਾਕੀ ਸਰੋਤਿਓ, ਇਸ ਤੋਂ ਪਹਿਲਾਂ ਕਿ ਮੈਂ ਆਖਰੀ ਸਵਾਲ ਕਰਾਂ, ਬੇਨਤੀ ਹੈ ਕਿ ਜਿਨ੍ਹਾਂ ਨੇ ਹੁਣ ਤੱਕ ਅਜੇ ਆਪਣਾ ਚੈਨਲ Jagtar Singh Sidhu ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਅਤੇ ਇਹ ਵੀਡੀਓ ਪੂਰੀ ਦੇਖਿਓ, ਕਿਉਂਕਿ ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਹੈ। ਵੀਡੀਓ ਪੂਰੀ ਦੇਖਣ ਤੋਂ ਬਾਅਦ ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਹੋਰਾਂ ਨੂੰ ਫਾਇਦਾ ਹੋਵੇ ਅੱਗੇ ਸ਼ੇਅਰ ਕਰ ਦਿਓ ਅਤੇ ਇਹ ਵੀਡੀਓ ਕਿਹੋ ਜਿਹੀ ਲੱਗੀ ਉਹ 'ਤੇ ਕਮੈਂਟ ਵੀ ਕਰ ਦਿਓ। ਡਾਕਟਰ ਸਾਹਿਬ, ਮੇਰਾ ਅਗਲਾ ਸਵਾਲ ਇਹੀ ਹੈ ਕਿ ਤੁਸੀਂ ਹੋਮਿਓਪੈਥੀ ਪ੍ਰਣਾਲੀ ਦੇ ਮਾਹਰ ਹੋ, ਕਈ ਸਾਲ ਤੋਂ ਲੋਕਾਂ ਨੂੰ ਸੇਵਾਵਾਂ ਦੇ ਰਹੇ ਹੋ ਅਤੇ ਲੋਕ ਤੰਦਰੁਸਤ ਰਹਿਣ, ਬਿਮਾਰ ਨਾ ਹੋਣ, ਉਹਨਾਂ ਵਾਸਤੇ ਤੁਹਾਡਾ ਕੀ ਸੰਦੇਸ਼ ਹੈ ਜੀ?
ਮੇਰਾ ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਇੱਕ ਚੰਗੀ ਖੁਰਾਕ ਅਤੇ ਇੱਕ ਨਰੋਆ ਜੀਵਨ ਆ ਜਿਹੜਾ ਉਹ ਬਤੀਤ ਕਰਨ, ਫਾਲਤੂ ਦੀਆਂ ਜਿਹੜੀਆਂ ਟੈਨਸ਼ਨਸ ਨੇ ਉਹਨਾਂ ਤੋਂ ਦੂਰ ਰਹਿਣ ਅਤੇ ਜਿਹੜੀ ਹੋਮੋਪੈਥਿਕ ਇਲਾਜ ਪ੍ਰਣਾਲੀ ਹੈ ਉਹਦੇ ਨਾਲ ਜਿਹੜਾ ਇਲਾਜ ਆ ਜਿਹੜਾ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਆ ਜਿਹੜਾ ਸੰਭਵ ਹੈ, ਅਤੇ ਉਹ ਇੱਕ ਵਾਰ ਜ਼ਰੂਰ ਆਪਣੇ ਨਜ਼ਦੀਕ ਦੇ ਕਿਸੇ ਵੀ ਹੋਮੋਪੈਥਿਕ ਡਾਕਟਰ ਦੇ ਨਾਲ ਆਪਣੀ ਬਿਮਾਰੀ ਬਾਰੇ ਕੰਸਲਟ ਕਰਨ ਅਤੇ ਉਸ ਤੋਂ ਬਾਅਦ ਇਹ ਪ੍ਰਣਾਲੀ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ।
ਸੋ ਸਤਿਕਾਰਯੋਗ ਸਰੋਤਿਓ, ਇਹ ਸਨ ਹੋਮਿਓਪੈਥੀ ਮਾਹਰ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਅਤੇ ਇਹਨਾਂ ਬਾਰੇ ਮੈਂ ਦੱਸ ਦੇਵਾਂ ਕਿ ਇਹ ਲੁਧਿਆਣੇ ਤੋਂ ਆਉਂਦੇ ਨੇ। ਇਹਨਾਂ ਦੀ ਡਿਊਟੀ ਸਿਵਲ ਹਸਪਤਾਲ, ਸਰਕਾਰੀ ਹਸਪਤਾਲ ਅਮਰਗੜ੍ਹ ਵੀ ਹੈ ਅਤੇ ਧੂਰੀ ਵੀ ਹੁੰਦੀ ਹੈ। ਤੁਸੀਂ ਇਹਨਾਂ ਨੂੰ ਮਿਲ ਕੇ ਕਦੇ ਵੀ ਆਪਣੀ ਕੋਈ ਤਕਲੀਫ ਦੱਸ ਕੇ ਸਲਾਹ ਲੈ ਸਕਦੇ ਹੋ, ਦਵਾਈ ਲੈ ਸਕਦੇ ਹੋ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਡਾਕਟਰ ਸਾਹਿਬ, ਮੈਂ ਤੁਹਾਡਾ ਆਪਣੇ ਚੈਨਲ ਜਗਤਾਰ ਸਿੰਘ ਸਿੱਧੂ ਵੱਲੋਂ, ਤੁਸੀਂ ਸਾਨੂੰ ਟਾਈਮ ਦਿੱਤਾ ਕੀਮਤੀ, ਕਿਉਂਕਿ ਤੁਹਾਡੇ ਕੋਲ ਰੁਝੇਵੇਂ ਬਹੁਤ ਹੁੰਦੇ ਨੇ, ਮਰੀਜ਼ ਵੀ ਬਾਹਰ ਖੜ੍ਹੇ ਨੇਗੇ, ਅਤੇ ਮੈਂ ਤੁਹਾਡਾ ਚੈਨਲ ਵੱਲੋਂ ਧੰਨਵਾਦ ਕਰਦਾ ਜੀ।
Jagtar Singh Sidhu ਜੀ, ਮੈਂ ਵੀ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਇੱਕ ਹੋਮੋਪੈਥੀ ਇਲਾਜ ਪ੍ਰਣਾਲੀ ਬਾਰੇ ਦੱਸਣ ਦਾ ਮੌਕਾ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।